ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਤੇ ਅੱਜ ਸਾਰੇ ਭਰਾਵਾਂ ਨੂੰ, ਜਿਹੜੇ ਵੀਰ ਜਿਹੜੇ ਕਹਿੰਦੇ ਆ ਵੀ ਨਵਾਂ ਜਾਨਵਰ ਰੱਖਣਾ, ਪਹਿਲੀ ਵਾਰ ਜਾਨਵਰ ਰੱਖਣਾ, ਉਹਦੇ ਵਾਸਤੇ ਬਾਈ ਆ ਘੋੜੀ ਲਿਆਂਦੀ ਆ। ਸਾਊ ਸੀਲ ਆ ਤੇ ਵੱਡੇ ਬੈੱਡ ਬਾਡੇ ਦੀ ਆ, ਤੇ ਉੱਤੋਂ ਬਾਈ ਜੀ ਗੱਲ ਇਹ ਆ ਵੀ ਗੱਭਣ ਵੀ ਆ ਇਹ। ਸਾਰੀ A to Z detail ਦੇਵਾਂਗੇ ਇਹਦੀ ਆਪਾਂ ਘੋੜੀ ਦੀ, ਠੀਕ ਹੈ। ਤੇ ਐਂਡ ਤੇ ਇਹਦੀਆਂ ਫੋਟੋਆਂ ਵੀ ਲਾਵਾਂਗੇ ਬਾਈ, ਤੇ ਰੇਟ ਵੀ ਦੱਸਾਂਗੇ ਆਪਾਂ ਵੀ ਕੀ ਰੇਟ ਕਰਦੇ ਇਹਦਾ। ਤੇ ਆਜੋ ਬਾਈ ਜੀ, ਇਹਦੀ ਬਾਈ ਜੀ 61 ਤੋਂ ਮਾੜੀ ਜੀ ਦੱਬਦੀ ਆ ਤੇ 60 ਬਾਹਰ ਹਾਈਟ ਆ, ਠੀਕ ਹੈ। ਤੇ ਦੂਜੇ ਸੂਏ ਹੁਣ ਇਹਨੇ ਸੂਣਾ ਬਾਈ, ਪਹਿਲੇ ਸੂਏ ਸੂਈ ਸੀ, ਦੂਜੇ ਸੂਏ ਸੂਣਾ। 6 ਦੰਦ ਪੂਰੇ ਲੱਗੀ ਵੀ ਆ ਘੋੜੀ। ਸਵਾਰੀ ਦੀ ਬਾਈ ਜੀ ਬਿਲਕੁਲ ਪਾਸ ਆ, ਤੇ ਨਾਲੇ ਸੀਲ ਸਾਊ ਪੂਰੀ ਆ, ਇਹ ਨਹੀਂ ਵੀ ਕੋਈ ਲੱਤ ਬਾਂਹ ਕੱਢਦੀ ਆ, ਜਮਾਂ ਹੀ ਨਹੀਂ, ਬਹੁਤ ਠੰਡੀ ਘੋੜੀ ਆ, ਠੀਕ ਹੈ। ਤੇ ਦੂਜੀ ਗੱਲ ਇਹ ਆ ਬਈ ਨਵੀਂ ਉਮਰ ਦੀ ਆ, ਤੇ ਸੱਤਵਾਂ ਮਹੀਨਾ ਇਹਨੂੰ ਬਾਈ ਜੀ ਲੱਗ ਗਿਆ, 6 ਮਹੀਨੇ ਪੂਰੇ ਹੋ ਗਏ ਆ। ਤੇ ਨੁਕਰੇ ਘੋੜੇ ਤੋਂ ਗੱਭਣ ਆ, ਆਪਣੇ ਕੋਲੇ ਹੀ ਘੋੜਾ ਏ, ਬੇਤਾਬ ਦਾ ਬੱਚਾ ਤੇ ਰੌਲੀ ਵਾਲੇ ਅਰਜਨ ਦਾ ਪੋਤਾ ਬਾਈ, ਉਸ ਤੋਂ ਇਹ ਗੱਭਣ ਆ। ਤੇ ਆ ਐਦੂੰ ਥੋੜੀ ਜੀ ਹੁਣ ਭਰੀ ਆ ਘੋੜੀ, ਪਹਿਲਾਂ ਆਹ ਵੀਡੀਓ ਨਾਲੋਂ ਇੱਕ ਥੋੜੇ ਦਿਨ ਹੋ ਗਏ, 10-15 ਦਿਨਾਂ ਦੀ ਵੀਡੀਓ ਆ, ਤੇ ਹੁਣ ਕਾਫੀ ਘੋੜੀ ਅੱਗੇ ਨਾਲੋਂ ਫਰਕ ਆ। ਤੇ ਬੱਚਾ ਲਾਹਿਆ ਬਾਈ, ਬੱਚੇ ਦੀ ਥੋੜੀ ਤੁਹਾਨੂੰ ਪਤਾ ਚੂੰਡ ਅੰਦਰੋਂ ਵੀ ਗੱਭਣ ਤੇ ਘੋੜੀ ਬੱਚਾ ਪਿੱਛੋਂ ਚੂੰਡ ਮਾਰਦਾ ਹਨਾ, ਤੇ ਪਸ਼ੂ ਥੋੜਾ ਹੋ ਹੀ ਜਾਂਦਾ ਲਿੱਸਾ। ਤੇ ਬਾਕੀ ਬੈੱਡ ਬਾਡੇ ਦੀ ਬਾਈ ਬਹੁਤ ਖੁੱਲੀ ਆ ਘੋੜੀ, ਵੱਡੇ ਬੱਚੇ ਦੇਣ ਵਾਲੀ, ਪੰਜ ਕਲਿਆਣੀ ਆ, ਢਿੱਡ ਚਿੱਟਾ, ਪੂਛ ਚਿੱਟੀ ਥੋੜੀ, ਤੇ ਬਹੁਤ ਚੰਗੀ ਘੋੜੀ ਆ ਬਾਈ। ਜਿਹੜੇ ਵੀਰ ਨੇ ਬਾਈ ਖਰੀਦਣੀ ਹੋਵੇ ਉਹੀ ਫੋਨ ਲਾਵੇ। 2 ਲੱਖ ਰੁਪਈਏ ਦੀ ਡਿਮਾਂਡ ਕਰਦੇ ਆ, ਮਾੜਾ ਮੋਟ ਮਾਣ ਤਾਣ ਕਰ ਦਿਆਂਗੇ। ਤੇ ਝੰਡੇ ਵਾਲਾ ਪਿੰਡ ਆ, ਮੋਗਾ ਜ਼ਿਲ੍ਹਾ ਆ, ਫੋਟੋਆਂ ਆਪਾਂ ਲਾ ਤੀਆਂ ਏ, ਠੀਕ ਆ। ਤੇ ਬਹੁਤ ਚੰਗੀ ਘੋੜੀ ਆ ਬਾਈ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਤੇ ਧੰਨਵਾਦ ਆ, ਕਰ ਦਿਓ ਸ਼ੇਅਰ ਦੱਬ ਕੇ।